ਪੈ ਗਏ ਤੁਸੀਂ?
ਹੋਰ ਮੋਬਾਈਲ ਦਾ ਦੇਖੀ ਜਾਂਦਾ ਸੀ ਮੈਂ ਤਾਂ।
ਅੱਛਾ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਤੁਸੀਂ ਆਖੋਗੇ ਵੀ ਪਤਾ ਨਹੀਂ ਰਣਦੀਪ ਕਿਹੋ ਜੀ ਗੱਲ ਕਹਿੰਦੀ ਆ।
ਹਮ, ਹਾਂ।
ਮੈਂ ਆਖਿਆ ਨਾ ਬੇਬੇ ਹੁਣ ਬਹੁਤ ਗਲਤ ਬੋਲਦੀ ਆ ਮੇਰੇ ਬਾਰੇ।
ਕੀ ਬੋਲਦੀ ਐ?
ਉਹ ਮਾਮੀ ਕੋਲੇ ਕਹਿੰਦੀ ਨਾ ਅਕੇ ਇਹ ਤਾਂ ਜਿੱਦਣ ਦੀ ਆਈ ਆ ਸਾਡੇ ਘਰ ਦੀ ਤਾਂ ਪੀੜੀ ਨਹੀਂ ਵਧਾਈ ਇਹਨੇ।
ਅੱਛਾ।
ਹਾਂ, ਤੇ ਕਿ ਮੈਂ ਤਾਂ ਨਾ ਆਪਦੇ ਮੁੰਡੇ ਦਾ ਦੂਜਾ ਵਿਆਹ ਕਰਨ ਬਾਰੇ ਸੋਚਦੀ ਆ।
ਓਏ ਤੈਨੂੰ ਉਹੀ ਬੁੜੀਆਂ ਇਕੱਠੀਆਂ ਹੋਈਆਂ ਉਹੀ ਗੱਲਾਂ ਕਰਨ ਲੱਗ ਜਾਂਦੀਆਂ, ਤੈਨੂੰ ਐਵੇਂ ਵਹਿਮ ਪੈ ਗਿਆ। ਅੱਗੇ ਤਾਂ ਕਦੇ ਬੇਬੇ ਨੇ ਆਖਿਆ ਨਹੀਂ।
ਮੈਂ ਤਾਂ ਆਪ ਕਹਿੰਦੀ ਆ ਵੀ ਅੱਗੇ ਮੈਨੂੰ ਅੱਗੇ ਨਾ ਪਿੱਛੇ ਕਦੇ ਕਿਹਾ, ਵੀ ਅੱਜ ਮਾਮੀ ਕੋਲੇ ਹਾਂ ਬੋਲ ਪਈ। ਇਹਦਾ ਮਤਲਬ ਜੇ ਬੇਬੇ ਦੇ ਮਨ 'ਚ ਕੁਛ ਆ ਫੇਰ ਹੀ ਮਾਮੀ ਕੋਲੇ ਕਿਹਾ ਨਾ, ਮਾਮੀ ਨੇ ਪਹਿਲਾਂ ਨਾ ਕਦੇ ਕਹਿਤਾ।
ਉਹ ਚੱਲ ਫਿਰ ਜੇ ਮਾਮੀ ਕੋਲੇ ਕਹੇ ਤਾਂ ਕਹਾ ਤਾ, ਤੈਨੂੰ ਤਾਂ ਨਹੀਂ ਆਖਿਆ ਕਦੇ ਉਹਨੇ, ਨਾ ਕਦੇ ਮੈਨੂੰ ਆਖਿਆ।
ਉਹ ਉਹ ਹੁਣ ਕਹਿਣ ਲੱਗ ਜੂਗੀ ਫਿਰ ਜਦੋਂ ਐਡੀ ਵੱਡੀ ਗੱਲ ਹੀ ਕਹਿਤੀ।
ਆਖਿਆ ਤਾਂ ਤਾਂ ਦੱਸ। ਉਹ ਜੇ ਉਹਨੇ ਤੈਨੂੰ ਕਹਿਣਾ ਹੁੰਦਾ ਨਾ, ਅੱਜ ਤੋਂ ਪਹਿਲਾਂ ਹੀ ਕਹਿ ਦਿੰਦੀ। ਉਹ ਮਾਮੀ ਕੋਲ ਤਾਂ ਉਹੀ ਤੈਨੂੰ ਪਤਾ ਵੱਡੇ ਸਰੀਰ ਹੋ ਜਾਂਦੇ ਆ ਨਾ ਜਦੋਂ, ਹੁਣ ਜੇ ਕੋਈ ਗੱਲ ਕਰਤੀ ਐ ਤਾਂ ਨਹੀਂ ਹੈਗਾ ਵੀ ਪੱਕਾ ਤੈਨੂੰ ਹੀ ਕਹਿਤਾ।
ਉਹ ਮੈਨੂੰ ਹੀ ਕਿਹਾ, ਮੈਨੂੰ ਤਾਂ ਬਹੁਤ ਦੁੱਖ ਲੱਗਿਆ, ਜੇ ਸੋਨੂੰ ਕੋਈ ਦੁੱਖ ਨਹੀਂ ਇਸ ਗੱਲ ਦਾ।
ਉਹ ਕੋਈ ਨਹੀਂ ਕੋਈ ਨਹੀਂ, ਉਹੀ ਕਹਿਤਾ ਉਹ ਕੋਈ ਅਣੀ ਪਟੱਕੇ ਨੂੰ ਗੱਲਾਂ ਕਰਦੀਆਂ ਹੋਣਗੀਆਂ।
ਓਏ ਅੱਜ ਤਾਂ ਮਾਮੀ ਕੋਲੇ ਕਿਹਾ ਆ, ਕੱਲ ਨੂੰ ਮਾਸੀ ਕੋਲੇ ਕਹੂਗੀ ਆ, ਫਿਰ ਹੋਰ ਤਾਈਆਂ ਚਾਚੀਆਂ ਕੋਲੇ ਕਹੂਗੀ। ਤੁਸੀਂ ਗੱਲ ਜ਼ਰੂਰ ਕਰਿਓ ਬੇਬੇ ਕੋਲੇ ਵੀ ਭਾਈ ਇਹ ਗਲਤ ਹੈ ਤੇਰੀ ਗੱਲ।
ਉਹ ਕੋਈ ਨਹੀਂ ਕੋਈ ਨਹੀਂ, ਕਰ ਲਾਂਗੇ ਬੇਬੇ ਕੋਲੇ ਗੱਲ, ਤੂੰ ਤਾਂ ਉਹੀ ਟੈਨਸ਼ਨ ਲਈ ਬੈਠੀ ਐ।
ਹਾਂ, ਆ ਨਾਲੇ ਮਾਮੀ ਨੇ ਕੀ ਲੈਣਾ ਸੀ, ਉਹ ਤਾਂ ਅਗਲੀ ਇੱਕ ਰਾਤ ਦੀ ਖਾਤਰ ਆਈ ਆ। ਜੇ ਬੇਬੇ ਨੇ ਕਿਹਾ ਕੁਛ ਤਾਂ ਜਰਕ ਦੇਣੇ ਅਗਲੀ ਨੇ ਮੈਨੂੰ ਕਿਹਾ।
ਓਏ ਊਂ ਕਹਿਤਾ ਹੋਊ ਬੇਬੇ ਨੇ ਵੀ ਚੱਲ ਜੇ ਪ੍ਰਮਾਤਮਾ ਉਹ ਕਰ ਦਿੰਦਾ ਵਧੀਆ ਸੀ, ਹਾਂ ਗੱਲ ਛਿੜੀ ਹੋਊਗੀ।
ਉਹ ਫਿਰ ਮੇਰੇ ਕਿਹੜਾ ਸਾਰੇ ਦੀ ਗੱਲ ਆ ਇਹ, ਇਹ ਤਾਂ ਪਰਮਾਤਮਾ ਦੀ ਮਰਜ਼ੀ ਆ, ਜੋ ਉਹਦਾ ਹੁਕਮ ਹੁੰਦਾ ਉਹ ਮੰਨਣਾ ਪੈਂਦਾ।
ਓਏ ਉਹ ਤਾਂ ਤੇਰੀ ਗੱਲ ਮੈਂ ਮੰਨਦਾ ਵੀ ਪ੍ਰਮਾਤਮਾ ਦੀ ਐ, ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ ਦੁੱਧ ਦੀ ਘੁੱਟ ਲਿਆ ਤੇ ਟਾਈਮ ਨਾਲ ਪਈਏ, ਕੱਲ ਨੂੰ ਕੰਮ ਧੰਦੇ ਕਰਨੇ ਆ, ਸਦੇਹਾ ਉੱਠਾਂਗੇ ਟਾਈਮ ਨਾਲ।
ਚੱਲ ਠੀਕ ਆ, ਦੁੱਧ ਤਾਂ ਮੈਂ ਲਿਆ ਦਾਨੀ ਆ ਆ ਪਰ ਤੁਸੀਂ ਕਦੋਂ ਆਪਦੀ ਮਾਂ ਨੂੰ ਮਾੜਾ ਕਹਿੰਦੇ ਹੋ, ਚਾਹੇ ਲੱਖ ਕੁਛ ਕਹਿ ਦੇ ਉਹ ਮੈਨੂੰ।
ਆਹੋ ਲਿਆ ਲਿਆ ਕਰਾਂ।
ਹੁਣ ਤਾਂ ਧੁੱਪ ਜੀ ਵਧੀਆ ਚੜਿਆ ਹੀ ਅੱਜ।
ਹਾਂ, ਅੱਜ ਤਾਂ ਧੁੱਪ ਕੱਢ ਲਈ, ਧੁੰਦ ਜੀ ਨਹੀਂ ਪਈ।
ਹਾਂ ਹਾਂ, ਬਸ ਮੈਂ ਵੀ ਹੁਣ ਤਿਆਰ ਹੀ ਆ, ਜਾਣਾ ਹੀ ਹੈਗਾ ਬਸ।
ਹਾਂ, ਜਾਣਾ ਤੁਸੀਂ?
ਹੋਰ ਰਹੂ- ਰਹਿੰਦੀ ਨਹੀਂ ਹੈਗੀ, ਤੈਨੂੰ ਦੱਸਿਆ ਤਾਂ ਸੀਗਾ ਸੰਦੀਪ ਕੱਲੇ ਕਰਕੇ।
ਹੋਰ ਰਹਿ ਜਾਂਦੀ ਅੱਜ ਦਾ ਦਿਨ।
ਹਾਂ, ਨਾ ਨਾ, ਬਸ ਮਿਲ ਗਈ, ਹੁਣ ਤੇਰੀ ਵਾਰੀ ਆ, ਤੂੰ ਆਈ।
ਹਾਂ, ਹੁਣ ਮੈਂ ਆ ਜਾਊਂਗੀ, ਕੋਈ ਨਾ।
ਹਾਂ, ਨਾਲੇ ਮੈਨੂੰ ਸਲਾਹ ਸਲੂਹ ਦੱਸਦੀ ਕੀ ਬਣਦੀ ਆ, ਚੰਗਾ।
ਆ ਲੱਗਣ ਦੇ ਧੁੱਪ ਜੀ। ਨਾ ਕੋਈ ਨਾ, ਦੱਸਾਂਗੇ ਫਿਰ। ਉਹ ਤਾਂ ਮੈਂ ਤੈਨੂੰ ਹੀ ਆਖਿਆ ਸੀਗਾ, ਮੈਂ ਕਿਹਾ ਵੀ ਤੂੰ ਪਾਲੀ ਨੂੰ ਤੂੰ ਕਹਿ ਦੀ।
ਦੱਸ। ਚਲੋ ਤਾਂ ਕੋਈ ਗੱਲ ਨਹੀਂ, ਪਾਲੀ ਨੂੰ ਆਉਣ ਦੇ ਅੰਦਰੋਂ, ਮੈਂ ਉਹਦੇ ਨਾਲ ਉਹਦੇ ਨਾਲ ਵੀ ਗੱਲ ਕਰ ਲੂੰਗੀ।
ਹਾਂ ਹਾਂ, ਉਹਦੇ ਨਾਲ ਗੱਲ ਕਰ ਲਈ ਤੂੰ।
ਤੇ ਦੇਖ ਲਾ, ਮੇਰੀ ਗੱਲ ਸੁਣ, ਜਦੋਂ ਅਸੀਂ ਉਧਰ ਪਾਲਕ ਜਾਂ ਨਹੀਂ ਤੋੜਦੀਆਂ ਸੀਗੀਆਂ, ਤੇ ਕਹਿੰਦੀ ਦੇਖ ਲਾ ਮਾਮੀ, ਤੂੰ ਮਾੜਾ ਮੋਟਾ ਅਮ, ਬੀਬੀ ਨੂੰ ਸਮਝਾ ਦੇ।
ਅੱਛਾ,
ਮੈਂ ਕਿਹਾ ਕੀ ਸਮਝਾਦਾ?
ਕਾਹਦੇ ਬਾਰੇ?
ਆ ਕਹਿੰਦੀ ਕਦੇ ਤਾਂ ਉਹਦੇ ਘਰੇ ਵੜ ਗਈ, ਕਦੇ ਉਹਦੇ ਘਰੇ, ਕਦੇ ਚਾਚੇ ਕੇ, ਕਦੇ ਤਾਏ ਕੇ, ਐਂ ਤੁਰੀ ਫਿਰਦੀ ਐ। ਕਹਿੰਦੀ ਕਹਿੰਦੀ ਵਿਹਲੀ ਖਾਂਦੀ ਐ, ਮੰਜੇ ਤੋੜਦੀ ਐ, ਭੋਰਾ ਨੀ ਕੰਮਕਾਰ ਕਰਦੀ।
ਮੈਂ ਤਾਂ ਗਈ ਨਹੀਂ ਕਦੇ ਕਿਸੇ ਦੇ।
ਲੈ ਦੱਸ ਕੁੜੇ, ਤਾਂ ਮੈਂ ਆ- ਆਪ ਤੈਨੂੰ ਅੱਖੀ ਦੇਖਦੀ ਐ ਵੀ ਤੂੰ ਕੰਮ ਤੋਂ ਵਿਹਲੀ ਕਦੇ ਉਹੀ ਰਹਿਣ ਵਾਲੀ ਹੈ ਹੀ ਨਹੀਂ।
ਅੱਛਾ, ਹਾਂ, ਮੈਂ ਤਾਂ ਵਿਹਲੀ ਰਹੀ ਨਹੀਂ ਕਦੇ।
ਹਾਂ, ਰਹਿਣ ਵਾਲੀ ਹੋਈ।
ਨਾਲੇ ਆਈ ਆ, ਪਿੰਡ 'ਚ ਮੈਂ ਤਾਂ ਕਦੇ ਗਈ ਨਹੀਂ, ਮੈਂ ਤਾਂ ਦੁੱਖ ਦੇ ਸੁੱਖ ਦੇ ਭਾਵੇਂ ਕਿਸੇ ਦੇ ਵਗ ਜਾ, ਮਰਗ ਮੁਰਗ ਹੋ ਜਾਂਦੀ ਹੈ ਕਈ ਵਾਰੀ ਕਿਸੇ ਦਾ ਹੋ ਸੌ ਹੋ ਜਾਂਦਾ ਦੇਖ ਨਾ।
ਨਾ। ਮੈਨੂੰ ਐ ਦੱਸ ਫਿਰ, ਐਂ ਕਾਹਤੋਂ ਕਹਿੰਦੀ ਸੀ ਇਹ?
ਕੀ ਪਤਾ ਫਿਰ ਕਿਉਂ ਕਹਿੰਦੀ ਸੀ।
ਨਾ ਇਹਦੇ ਢਿੱਡ 'ਚ ਕੀ ਚੱਲੀ ਜਾਂਦਾ ਹੈ?
ਹੂੰ ਹਾਂ, ਖਬਰ ਹੈ ਕੀ ਚੱਲੀ ਜਾਂਦਾ ਫਿਰ ਤੇਰੇ ਮੂਹਰੇ ਹੈ ਕਹਿਤਾ ਇਹਨੇ।
ਹੂੰ, ਮੈਂ ਤਾਂ ਆਪ ਕਹਿਤਾ ਭਾਈ, ਮੈਂ ਕਿਹਾ ਮੈਂ ਤਾਂ ਭਾਈ ਕਿਤੇ ਦੇਖੀ ਨਹੀਂ ਹੈਗੀ ਕਿਸੇ ਦੇ ਘਰੇ ਬੈਠੀ।
ਹਾਂ ਹਾਂ
ਲੈ ਅੱਜ ਵੀ ਦੇਖ ਲੈ ਹੁਣ, ਚੱਲ ਨਹੀਂ ਫੋਨ ਮਿਲਿਆ, ਜਦੋਂ ਮੈਂ ਆਈ ਤੂੰ ਮੌਜਾਂ ਨਾਲ ਬੈਠੀ ਘਰੇ ਆਪਦੇ ਹੈ।
ਹਾਂ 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 ਮੈਂ ਤਾਂ ਘਰੇ ਹੀ ਸੀ ਤੇ ਬਸ ਕਦੇ ਭਾਂਡੇ ਮਾਂਜ ਲਏ, ਕਦੇ ਮਾੜਾ ਮੋਟਾ ਅੰਦਰੋਂ ਬਾਹਰੋਂ ਕਰ ਲਿਆ, ਕਦੇ ਜਵਾਕਾਂ ਨੂੰ ਉਹ ਕਰਤਾ, ਕੁੜੀ ਨੂੰ ਵੀ ਸ- ਕਦੇ ਸਿ- ਸਿਰ ਬਾਹਤਾ ਤੇ ਹਾਂ ਹਾਂ ਫੇਰ ਵੀ ਐ ਕਰਦੀ ਆ।
ਹਾਂ ਨਾ ਬਈ, ਹਾਂ ਸਹੀ ਗੱਲ ਹੈ, ਤੂੰ ਗੋਡੇ ਲਾ ਕੇ ਰੱਖਦੀ ਆ ਫੇਰ ਵੀ। ਹਾਂ ਹਾਂ ਨਾ ਭੈਣੇ, ਭਲਾ ਹੀ ਇਹ ਤਾਂ ਹੁਸ਼ਿਆਰ ਵਾਲੀ ਹੈਗੀ, ਐ ਮਿੰਟ 'ਚ ਹੀ ਗੱਲ ਕਹਿ ਗਈ ਮੈਨੂੰ, ਦੇਖ ਲਾ ਐ ਨੀ ਸ਼ਰਮ ਮੰਨੀ ਵੀ ਮਾਮੀ ਕੋਲੇ ਕੀ ਕਹਿਨੀ ਆ ਮੈਂ।
ਤੇ ਮੈਂ ਤਾਂ ਇਹੋ ਜਿਹੀ ਗੱਲ ਤਾਂ ਹੈ ਹੀ ਨਹੀਂ ਸਾਡੇ ਘਰੇ। ਦੇਖ ਲਾ ਕੀ ਕਹਿਨੀ ਫਿਰ ਮੇਰੇ ਮੂੰਹ ਤੇ ਹੀ ਕਹਿ ਦੇ।
ਹਾਂ ਨਹੀਂ ਚੱਲ ਤੈਨੂੰ ਕਹਿ ਨਹੀਂ, ਤੈਨੂੰ ਤਾਂ ਫਿਰ ਬੀਬੀ ਨਣਦੇ ਡਰਦੀ ਆ ਨਾ ਅੰਦਰ ਹੀ ਅੰਦਰ, ਮੈਨੂੰ ਕਹਿ ਤਾ ਇਹਨੇ ਹਿਸਾਬ ਦੇ ਨਾਲ।
ਹਾਂ ਹਾਂ ਅੱਛਾ, ਹਿਸਾਬ ਨਾਲ ਕਹਿਤਾ। ਨਾਲੇ ਅੱਜ ਕੱਲ ਆਏ ਆ, ਅੱਜ ਕੱਲ ਤਾਂ ਡਰਨ ਡਰਾਉਣ ਵਾਲੀ ਤਾਂ ਕੋਈ ਗੱਲ ਹੀ ਨਹੀਂ। ਜੇ ਹੁਣ ਕੋਈ ਉਹ ਕਹੋ ਕਰੂਗੀ, ਗਲਤੀ ਕਰੂ ਤਾਂ ਮੈਂ ਕਹਿ ਦੂੰ ਮੂੰਹ ਤੇ, ਤੇ ਉਹ ਮੈਨੂੰ ਮੂੰਹ ਤੇ ਕਹਿ ਦਿੰਦੀ ਹੈ।
ਹਾਂ ਸਹੀ ਗੱਲ ਐ। ਦੇਖ ਲੈ ਫਿਰ ਉਹ ਤਾਂ ਭਈ ਮੈਨੂੰ ਕਹਿੰਦੀ ਹੈਗੀ, ਅੱਗੇ ਤੂੰ ਸਮਝ ਤੂੰ ਜਾਣ, ਤੂੰ ਜਾਨੀ ਹੈ ਕਿ ਨਹੀਂ ਜਾਂਦੀ, ਮੈਨੂੰ ਤਾਂ ਉਹਨੇ ਕਹਿਤਾ ਮੂੰਹ ਪਾੜ ਕੇ।
ਹਾਂ ਅੱਛਾ, ਨਾ ਮੈਂ ਨਹੀਂ ਕਦੇ ਕਹੀ ਕਿਸੇ ਦੇ, ਲੋੜ ਹੀ ਨਹੀਂ।
ਹਾਂ ਚੱਲ ਛੱਡ ਪਰਾਂ, ਚੱਲ ਤੂੰ ਦੱਸੀ ਨਾ ਵੀ ਤੇਰੀ ਮਾਮੀ ਨੇ ਮੈਨੂੰ ਆਹ ਦੱਸਿਆ ਸੀ, ਉਹ ਫਿਰ ਆਏ ਆ ਨਾ ਗੱਲ ਵੱਧ ਜਾਂਦੀ ਹੁੰਦੀ।
ਨਾ ਮੈਂ ਨਹੀਂ ਦੱਸਦੀ ਗੀ। ਹਾਂ ਵਧ ਜੂਗੀ ਵੀ ਆਈ ਸੀ ਸਾਡੇ ਘਰੇ ਤਾਂ ਵੀ ਆ ਗੱਲ ਬਣ ਗਈ।
ਹਾਂ ਹੋਰ ਹੁਣ ਫਿਰ ਐਵੇਂ ਜ਼ਿਕਰ ਮਿਲਣ ਸੀ, ਫਿਰ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਹੈਨਾ।
ਹਾਂ ਆਈ ਤਾਂ ਮਿਲਣ ਸੀ। ਹੂੰ ਹਾਂ ਨਹੀਂ ਵਧੀਆ ਨਹੀਂ ਲੱਗਦਾ।
ਹਾਂ ਤੇ ਮੇਰੇ ਕੋਲ ਆ ਜੀ ਹੁਣ ਤੂੰ ਗੇੜਾ ਲਾ ਕੇ ਆਈ, ਹੋਰ ਰਾਤ ਰਹਿ ਕੇ ਆਈ।
ਹੂੰ ਨਾ ਮੈਂ ਜ਼ਰੂਰ ਆਉਂਗੀ। ਹਾਂ ਤੇ ਬਲਾਈ ਸੋਹਣਾ ਸੂਟ ਲੈ ਕੇ ਦੇਈ ਮੈਨੂੰ ਚੰਗਾ।
ਲੈ ਤੈਨੂੰ ਤੋੜਾ ਸੂਟਾਂ ਦਾ ਛੋ ਪਾਉਣ ਵਾਲਾ, ਨਾਲ ਤੈਨੂੰ ਸ਼ਾਲ ਵਧੀਆ ਲੈ ਹਾਂ ਲੈ ਲੈ ਦੂੰ ਲੈ ਦੂੰ ਮੈਂ।
ਹਾਂ ਹਾਂ ਪਾਉਣ ਵਾਲਾ ਸ਼ਾਲ, ਹਾਂ ਵਧੀਆ ਜਿਹਾ ਲੈ ਕੇ ਦੇਈ। ਤੇ ਹੁਣ ਤਾਂ ਗਰਮੀ ਵਾਲਾ ਹੀ ਲੈ ਦੀ, ਹੁਣ ਸਿਆਲ ਤਾਂ ਲੰਘ ਗਿਆ।
ਚੱਲ ਹੈ
ਸ਼ਾਲ, ਹਾਂ ਸ਼ਾਲ ਫੇਰ ਲੈ ਲਾਂਗੇ।
ਤੈਨੂੰ ਤਾਂ ਮੈਂ ਇੱਕ ਗੱਲ ਸੁਣ ਲਾ, ਦੁਕਾਨ ਤੇ ਜਾ ਕੇ ਬਿਠਾ ਦੂੰ, ਜਿਹੋ ਜਿਹਾ ਮਰਜ਼ੀ ਲੈ ਆਈ, ਤੇ ਲਈ ਉਹ ਜਿਹੜਾ ਪਾਵੇਂਗੀ ਸਮਾਵੇਂਗੀ।
ਹੂੰ ਹਾਂ ਠੀਕ ਆ। ਹਾਂ ਨਾ ਪਾਉਂਗੀ ਸਮਾਉਂਗੀ।
ਹਾਂ ਪਾਲੀ ਕਿੱਧਰ ਵਗ ਗਿਆ?
ਹਾਂ ਮੰਮੀ, ਕੀ ਕਹਿੰਦੇ ਹੋ?
ਲੈ ਉਹ ਆਪ ਹੀ ਆਈ ਜਾਂਦੀ ਹੈ। ਚੱਲ
ਆਈ ਆ।
ਹਾਂ ਮੰਮੀ, ਕੀ ਕਹਿੰਦੇ ਹੋ? ਪਾਲੀ ਤਾਂ ਹੈ ਹੀ ਨਹੀਂ ਘਰੇ।
ਕਿੱਧਰ ਵਗ ਗਿਆ ਕੁੜੇ?
ਉਹ ਤਾਂ ਤਾਏ ਨਾਲ ਵਗ ਗਿਆ ਮੰਡੀ।
ਅੱਛਾ ਫੋਨ ਕਰਦੇ, ਨਾਲੇ ਤੈਨੂੰ ਪਤਾ ਮੈਂ ਜਾਣਾ, ਲਿਫਾਫਾ ਜਿਹਾ ਲਿਆ ਮੇਰਾ।
ਲਿਆਦਾ ਨਹੀਂ ਮਾਮੀ ਲਫਾਫਾ।
ਹੋਰ ਕਿੱਧਰ ਵਗ ਗਿਆ? ਮੈਂ ਤਾਂ ਗੱਲ ਕਰ ਲੈਂਦੀ ਉਹਦੇ ਨਾਲ।
ਹਾਂ ਕਹਿੰਦੀ ਉਹ ਤਾਂ ਮੰਡੀ ਪਾ ਕੇ।
ਚੱਲ ਕੋਈ ਨਾ, ਇਸੇ ਤੋਂ ਫੋਨ ਕਰਾ ਦਿੰਨੀ।
ਹੂੰ
ਆਏ ਕਰੀ ਮਾਮੀ, ਆਏ ਤੋਂ ਬਾਅਦ ਜੀ ਪਾਲੀ ਆ ਜਾਊਗਾ ਘੰਟੇ ਕੁ ਤੱਕ।
ਹੋਰ ਹੁਣ ਉਹਦੇ ਮਿਲੇ ਬਿਨਾਂ ਨਹੀਂ ਮੈਂ ਜਾਂਦੀ ਹੈਗੀ, ਦੋ ਗੱਲਾਂ ਕਰਨੀਆਂ ਨੇ ਉਹਦੇ ਨਾਲ ਮੈਂ।
ਹਾਂ ਕੋਈ ਨਾ, ਫਿਰ ਮੈਂ ਫੋਨ ਕਰਦਾ ਨਹੀਂ ਆ, ਜੇ ਨਾ ਗਿਆ ਹੋਇਆ ਫਿਰ ਹੁਣੇ ਆ ਜਾਊਗਾ।
ਹਾਂ ਤੂੰ ਫੋਨ ਕਰਦੇ ਵੀਰ ਮੈਨੂੰ, ਕਵੇਲਾ ਚਾਹੇ ਹੋ ਜੂ, ਐਡੀ ਐਡੀ ਧੁੱਪ ਚੜ ਗਈ।
ਰਹਿ ਜਾਂਦੇ ਮਾਮੀ ਹੁਣ ਤਾਂ ਤੁਸੀਂ ਅੱਜ ਦਾ ਦਿਨ।
ਲੈ ਨਾ ਨਾ ਬਸ ਹੁਣ ਨਹੀਂ,
ਕੱਲੀ ਜਣੀ ਹੈ ਫਿਰ ਗਾਹਾਂ ਵੀ ਘਰੇ ਨਹੀਂ ਹੈਗਾ ਕੋਈ, ਜਾਊਗੀ ਤਾਂ ਫਿਰ ਹੈਗੀ।
ਨਹੀਂ ਹੋਰ ਹਾਂ
ਚੱਲ ਮੈਂ ਕਰਦੀ ਆ।
ਹਾਂ
ਕਰ ਦੇ ਫੋਨ ਫਿਰ, ਸਰਦਾ ਨਹੀਂ ਹੈਗਾ, ਟਾਈਮ ਨਾਲ ਜਾਊਂਗੀ, ਬੱਸਾਂ ਦਾ ਵੀ ਇਹੀ ਜਿਹਾ ਹਾਲ ਹੋਇਆ ਪਿਆ ਹੈਗਾ।
ਹੋਰ ਹਾਂ ਚੱਲ ਇੱਥੋਂ ਚੜਾਇਆ ਆਊਗਾ ਤਾਂ ਫਿਰ ਬੱਸ ਉਹਦੀ ਮਿਲ ਜਾਂਦੀ ਹੈ।
ਹਾਂ ਇਹ ਤਾਂ ਹੈ, ਤਾਂ ਹੀ ਤਾਂ ਕਹਿਣੀ ਹੈਗੀ ਨਾ ਆਪਣੀ ਉਹ ਦੀਂਦੀ ਹੈ, ਪੋਤੀ ਦੀਂਦੀ ਹੈਗੀ, ਉਹ ਨਹੀਂ ਆਈ।
ਆ ਇੱਥੇ ਹੀ ਫਿਰਦੀ ਹੋਣੀ ਆ ਆਪਦੀ ਮਾਂ ਕੋਲੇ।
ਹਾਂ
ਮਾਮੀ ਆ ਫੋਨ ਤਾਂ ਮੈਂ ਕਰਤਾ, ਆਉਂਦਾ ਹੀ ਹੋਣਾ ਮੈਨੂੰ ਲੱਗਦਾ, ਕਹਿੰਦਾ ਸੀ ਮੈਂ ਆ ਗਿਆ, ਹਲੇ ਤੁਰੇ ਨਹੀਂ ਮੰਡੀ ਗਏ ਨਹੀਂ।
ਹਾਂ ਅੱਛਾ ਚੱਲ ਚੰਗਾ।
ਆਲੇ ਫੜੋ ਫੋਨ।
ਨਾ ਤੈਨੂੰ ਹੁਣ ਜਾਗ ਆਈ ਹੈ? ਹੈਂ ਤੈਨੂੰ ਐ ਨਹੀਂ ਪਤਾ ਮਾਮੀ ਆਈ ਹੋਈ ਆ?
ਇਹ ਤਾਂ ਮਾਮੀ ਲੇਟ ਹੀ ਉੱਠਦੀ ਆ, ਹੁਣ ਛੁੱਟੀ ਆ ਨਾ ਤਾਂ ਕਰਕੇ ਦੋ ਦਿਨਾਂ ਦੀ ਸਕੂਲ 'ਚ।
ਸੁਨੇਹਾ ਠਾਇਆ ਕਰ ਕੁੜੇ ਵੀਰ।
ਹਾਂ
ਸੁਨੇਹਾ ਕਿਹੜਾ ਉੱਠਦੀਆਂ ਨੇ।
ਸਦੇਹਾ ਦਾ ਸੁਭਾਅ ਹੋਰ ਸੁਭਾਅ ਪੈ ਜੇ ਨਾ ਸਦੇਹਾ, ਜਵਾਕ ਚੰਗਾ ਰਹਿੰਦਾ ਹੈਗਾ।
ਹਾਂ ਤੇ ਹੋਰ।
ਹੋਰ ਹਾਂ
ਐ ਤਾਂ ਹੈਗਾ।
ਆਏ ਜਦੋਂ ਸਕੂਲ ਦੇ ਟਾਈਮ ਤੇ ਬਸ ਉੱਠ
ਹਾਂ।
ਜਾ ਭੱਜ ਜਾ, ਚਾਹ ਪੀ ਲੈ ਜਾ ਕੇ, ਜਾ ਵਗ ਜਾ।
ਕੇ ਵੀ ਨਾ ਕੇ ਲੀੜੇ ਪਾਉਣੇ ਨੇ।
ਤੇ ਕੈਮੀ ਚ ਹੋ ਗਈ ਇਹ?
ਇਹ ਛੇਵੀਂ ਚ ਹੋ ਗਈ ਮੰਮੀ।
ਚਲ ਸੁੱਖ ਨਾਲ।
ਹੋਰ ਦਸ ਨੌ ਦਸ ਸਾਲਾਂ ਦੀ ਹੋ ਗਈ ਛੋਟੀ ਢਾਈ ਕੁ ਸਾਲ ਦੀ ਲਾਤੀ ਸੀ।
ਹਾਂ, ਮਟਿਆਰੀ ਐ ਹੁਣ।
ਮੈਨੂੰ ਤਾਂ ਆਏ ਸੀ, ਮੈਂ ਕਿਹਾ ਚੱਲ ਮਾਮੀ ਨੂੰ ਦੋ ਦਿਨ ਰੱਖਾਂਗੇ, ਤੁਸੀਂ ਤਾਂ ਸਵੇਰੇ ਹੀ ਲਿਫਾਫਾ ਮੰਗਾ ਲਿਆ।
ਨਹੀਂ ਨੰਦੀਪ, ਘਰੇ ਨਹੀਂ ਸਰਦਾ ਹੈਗਾ ਤੇ ਜਾਣਾ ਹੈਗਾ। ਹੁਣ ਤੁਸੀਂ ਗੇੜਾ ਮਾਰ ਲਿਆ।
ਕੋਈ ਨਾ, ਆਵਾਂਗੇ ਜੀ।
ਹੋਰ ਆ ਜਾਓ, ਆ ਜਾਓ।
ਲੈ ਆ ਗਿਆ ਮੰਮੀ ਪਾਲੀ ਵੀ।
ਹਾਂ ਵੀ ਆ ਜਾ ਭਾਈ। ਮੈਂ ਹੋਰ ਸੋਹਣਾ ਦਿਨ ਲੱਗਿਆਗਾ।
ਅੱਜ ਤਾਂ ਵਧੀਆ ਧੁੱਪ ਕੱਢ ਲਈ ਮਾਮੀ ਅੱਜ।
ਕਿੱਧਰ ਭੱਗ ਗਿਆ ਸੀ?
ਹਾਂ, ਠੰਡ ਹੈ ਨਹੀਂ ਅੱਜ ਤਾਂ। ਉਹ ਮੈਂ ਤਾਂ ਤਾਇਆ ਕਹਿੰਦਾ ਸੀ, ਕਹਿੰਦਾ ਅੱਜ ਮੰਡੀ ਚੱਲ ਕੇ ਅੱਗੇ ਦੁਪਹਿਰੇ। ਮੈਂ ਆਖਿਆ ਚੱਲ ਕੋਈ ਨਹੀਂ, ਚੱਲ ਵੜਾਂਗੇ ਰੋਟੀ ਰੂਟੀ ਖਾ ਕੇ।
ਅੱਛਾ ਫਿਰ।
ਹੂੰ।
ਹਜੇ ਕੀ ਆ, ਮੈਂ ਕਿਹਾ ਹਜੇ ਤਾਂ ਦੁਕਾਨਾਂ ਵੀ ਨਹੀਂ ਖੁੱਲੀਆਂ ਹੋਣੀਆਂ।
ਫਿਰ ਉਹ ਮਾਮੀ ਕਾਲ ਕਰਨ ਲੱਗ ਗਈ, ਕਹਿੰਦੀ ਮੈਂ ਜਾਣਾ ਹੈ।
ਉਹ ਫਿਰ ਹੋਰ ਮੈਂ ਕਿਹਾ ਪਾਲੀ ਐ ਆਖੂਗਾ, ਗੁੱਸਾ ਕਰੂਗਾ ਮੈਂ ਵੀ ਬਿਨਾਂ ਮਿਲੀ ਭੱਜ ਗਈ।
ਉਹ ਰਹਿ ਜਾਣਾ ਮਾਮੀ ਦੋ ਦਿਨ।
ਹੱਲਾ ਫਿਰ ਸੰਦੀਪ ਨੂੰ ਵੀ ਸੱਦ ਲੈ ਇੱਥੇ।
ਲੈ ਸੱਦ ਲਾ ਫਿਰ ਉਹਨੂੰ ਵੀ ਸੱਦ ਲਾ।
ਨਾ ਨਾ ਭਾਈ, ਜਾਣਾ ਮੈਂ ਤਾਂ।
ਲੈ ਆਥਣੇ ਦਾ ਕੱਲ
ਨਾਲੇ ਮਾਮੇ ਦਾ ਔਖਾ ਫਿਰ।
ਫਿਰ ਨਾ ਯਾਰ ਰੋਜ਼ ਜਵਾਕ ਮਿਲ ਜਾਂਦਾ ਹਨਾ।
ਆਥਣੇ ਤਾਂ ਆਈ ਆ ਕੱਲ, ਤੜਕੇ ਸਿਰੇ ਹੀ ਹੁਣ ਚੱਕ ਲਿਆ ਝੋਲਾ।
ਨਹੀਂ ਨਹੀਂ ਬਸ।
ਮਾਮੀ ਹੁਣ ਮਾਮੇ ਨੂੰ ਭੇਜੀ ਚੰਗਾ।
ਚੱਲ ਕੋਈ ਨਾ, ਉਹਨਾਂ ਨੂੰ ਦੋਨਾਂ ਨੂੰ ਭੇਜ ਦੂੰਗੀ।
ਭੇਜਦੀ।
ਹਾਂ, ਨਾਲੇ ਤੇਰੇ ਮਾਮੇ ਦਾ ਸੁਭਾਅ ਦਾ ਪਤਾ ਕਿ- ਕਿੱਥੇ ਆਉਂਦਾ ਹੈਗਾ। ਹਾਂ, ਉਹ ਤਾਂ ਆਪਦੀ ਭੈਣ ਨਾਲ ਹੀ ਗੁੱਸੇ ਆ ਵੀ ਉਹ ਨਹੀਂ ਆਉਂਦੀ ਹੈਗੀ।
ਹਾਂ, ਐ ਤਾਂ ਹੈ। ਅੱਛਾ।
ਹੋਰ ਬਸ ਐਂ ਜੀ ਕਾਹੂ ਹੋ ਜਾਂਦਾ।
ਹਾਂ, ਹੁਣ ਦੇਖ ਲੈ ਤੇਰੇ ਭਾਈ ਦਾ ਗੁੱਸਾ ਉਹ ਕਰਨਾ ਕਿ ਵਧਾਉਣਾ ਕਿ ਘਟਾਉਣਾ ਹੈ?
ਹਾਂ ਨਾ ਮੈਂ ਆਊਂ ਆਉਂਗੀ।
ਹੋਰ
ਚੱਲ ਇਹ ਤਾਂ ਆਜੂ, ਇੱਕ ਤਾਂ ਆਏ ਆ ਮਾਮੀ ਖੇਤਾਂ 'ਚ ਬੈਠੇ ਆ ਤੈਨੂੰ ਪਤਾ।
ਹਾਂ ਹਾਂ
ਮਾਮੀ ਫਿਰ ਤੇਰੀ ਬੱਸ ਆਉਣ ਚ ਤਾਂ ਸਾਰੇ ਸੱਤ ਅੱਠ ਮਿੰਟ ਰਹਿ ਗਏ।
ਸੱਚੀ?
ਹਾਂ, ਜੇ ਤਾਂ ਤੂੰ ਜਾਣਾ, ਜੇ ਫਿਰ ਤੂੰ ਬਾਰਾਂ ਇਕਤਾਲੀ ਤੇ ਜਾਣਾ ਫਿਰ ਤੂੰ ਬਹਿ ਜਾ।
ਨਾ ਨਾ ਭਾਈ, ਕੋਈ ਨਹੀਂ, ਮੈਂ ਤਾਂ ਜਾਣਾ ਹੀ ਹੈਗਾ।
ਅੱਛਾ ਜਾਣਾ ਫਿਰ,
ਹੋਰ ਫਿਰ ਕਾਹਨੂੰ ਬੱਸ ਲੰਘਾਉਣੀ
ਹੋਰ ਚੱਲ ਪਾਲੀ। ਹਾਂ,
ਰਹਿੰਦੀ ਨਹੀਂ।
ਹੈ ਮਾਮੀ ਦੀ।
ਹੁਣ ਮੈਂ ਤੈਨੂੰ ਕੀ ਕਹਾਂ, ਸਰਦਾ ਨਹੀਂ ਘਰੇ।
ਚੱਲ ਚੰਗਾ ਫਿਰ ਆ ਜਾ, ਮੈਂ ਚੜਾ ਕੇ ਆਵਾਂ ਫਿਰ।
ਹੋਰ ਹੁਣ ਹਾਂ ਹਾਂ ਬਾਈ, ਛੱਡ ਗਿਆ ਹੁਣ।
ਚੱਲ ਮੈਂ ਲਿਆਉਣਾ ਮੋਟਰਸਾਈਕਲ।
ਚੱਲ ਠੀਕ ਆ ਮਾਮੀ ਜੀ ਫਿਰ।
ਹਾਂ ਚੰਗਾ ਭਾਈ, ਜਿਉਂਦੀ ਵਸਦੀ ਰਹੇ, ਪ੍ਰਮਾਤਮਾ ਤੈਨੂੰ ਬਾਹਲਾ ਦੇਵੇ।
ਚੰਗਾ ਮਾਮੀ ਜੀ। ਹਾਂ ਠੀਕ, ਆਵਾਂਗੇ ਮਾਮੀ ਅਸੀਂ, ਚੰਗਾ।
ਆ ਜੀ ਆ ਜੀ ਹੁਣ।
ਕੋਈ ਨਾ।
ਹਾਂ ਚੱਲ ਚੰਗਾ ਬੀਬੀ। ਹਾਂ ਹਾਂ, ਚੱਲ ਆ ਜਾ ਆ ਜਾ, ਚੰਗਾ ਉੱਥੇ ਤੱਕ ਆ ਜਾ ਆ ਜਾ ਆ ਜਾ।
ਠੀਕ ਹੈ, ਉੱਥੋਂ ਤਾਈਂ ਵਗ ਜਾਂਦੀ ਮੈਂ। ਹਾਂ ਹੋਰ
ਚੰਗਾ ਜੀ।
ਚੰਗਾ।
ਹਾਂ, ਸਤਿ ਸ੍ਰੀ ਅਕਾਲ।
ਹੋਰ ਸਤਿ ਸ਼੍ਰੀ ਅਕਾਲ।
ਹਾਂ ਚੰਗਾ ਭਾਈ, ਹੁਣ ਆ ਜਿਓ।
ਚੱਲ ਠੀਕ ਆ ਮਾਮੀ। ਕੋਈ ਨਾ, ਆਵਾਂਗੇ।
ਹਾਂ, ਤੂੰ ਵੀ ਨਾ ਕਾਲ ਕਰੀ ਹੁਣ, ਤੇਰਾ ਮੈਨੂੰ ਪਤਾ ਹੀ ਹੈ, ਕਹਿ ਕੇ ਆਉਂਗੀ ਆਉਂਗੀ, ਆਉਂਦੀ ਹੈ ਨਹੀਂ।
ਹਾਂ ਨਾ ਜ਼ਰੂਰ ਆਵਾਂਗੇ। ਹਾਂ ਨਾ ਆਉਂਗੀ ਆਉਂਗੀ ਮੈਂ। ਨਹੀਂ ਹਾਂ
ਚੱਲ ਭਾਈ, ਹੋਰ ਮੁੜ ਕੇ ਬੱਸਾਂ ਦਾ ਟਾਈਮ ਤੈਨੂੰ ਪਤਾ ਹੀ ਹੈ।
ਆ ਜਾਓ ਜੀ, ਬਾਈ ਜਾਓ।
ਹੋਰ
ਹਾਂ ਹਾਂ ਚੱਲ ਭਾਈ।
ਚੱਲ ਗਏ ਜੀ।
ਇਹਨੂੰ ਕੀ ਹੋ ਗਿਆ ਅੱਜ? ਮੱਚੀ ਮਚਾਈ ਜੀ ਚਾਹ ਧਰ ਕੇ ਵਗ ਗਈ, ਬੋਲੀ ਵੀ ਨੀ।
ਅੱਗੇ ਕਹਿੰਦੀ ਵੀ ਲੈ ਬੇਬੇ ਚਾਹ ਪੀ ਲੈ।
ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਤੁਸੀਂ ਤਾਂ ਇੱਕ ਵਾਰੇ ਵੀ ਨਹੀਂ ਪੁੱਛਿਆ ਬੇਬੇ ਨੂੰ, ਵੀ ਪੁੱਛ ਤਾਂ ਲੈਂਦੇ ਵੀ ਤੂੰ ਆ ਕੀ ਬੋਲਦੀ ਆ।
ਉਹ ਬੇਬੇ ਨੂੰ ਕੀ ਪੁੱਛਣਾ, ਉਹ ਤਾਂ ਊਂ ਗੱਲਾਂ ਕਰਦੀਆਂ ਹੋਣਗੀਆਂ ਸੌ ਤੇ ਊਂ ਹੀ ਮਰੀ ਜਾਂਦੀਆਂ ਤੂੰ ਤਾਂ।
ਆਪਾਂ ਤਾਂ ਬੁਲਾਈ ਨਹੀਂ ਕੱਲ ਦੀ, ਨਾ ਹੀ ਮੈਂ ਤਾਂ ਚਾਹ ਰੱਖ ਕੇ ਮੁੜਿਆ ਈ, ਨਾ ਹੀ ਐਂ ਆਖਿਆ ਵੀ ਭਈ ਚਾਹ ਪੀ ਲਾ, ਮੈਨੂੰ ਕੀ ਲੋੜ ਆ, ਨਾ ਹੀ ਮੈਂ ਰੋਟੀ ਪੁੱਛਾਂ।
ਉਹ ਫਿਰ ਤੂੰ ਬੁਲਾ ਤਾਂ ਲੈਂਦੀ, ਉਹ ਤਾਂ ਊਂ ਆਪਸ ਵਿੱਚ ਗੱਲਾਂ ਕਰਦੀਆਂ ਹੋਣਗੀਆਂ।
ਆਹੋ ਗੱਲਾਂ ਕਰਦੀਆਂ ਸੀ ਉਹ ਵੀ ਐਡੇ ਐਡੀਆਂ, ਹੋਰ ਵੀ ਬਥੇਰਾ ਕੁਛ ਦੱਸ ਕੇ ਗਈ ਆ ਮਾਮੀ।
ਉਹ ਬੱਸ ਬੱਸ ਰਹਿਣ ਦੇ।
ਬਸ ਬਸ ਕੀ ਕਰਾਂ, ਤੂੰ ਤਾਂ ਫਿਰ ਮੇਰੀ ਸਾਈਡ ਕਦੇ ਲੈਤੂ ਹੀ ਨੀ ਗੀ।
ਨਾ ਕੀ ਆਖੀ ਜਾਂਦੀ ਆ ਇਹ?
ਆਖਣਾ ਕੀ ਸੀ ਆ, ਜਿਹੜਾ ਕੁਛ ਤੂੰ ਮਾਮੀ ਕੋਲੇ ਪਿੱਤ ਪਿੱਤ ਕਰੀ ਆ ਉਹੀ ਕਹਿਣੀ ਆ।
ਮੈਂ ਕੁਛ ਨਹੀਂ ਆਖਿਆ ਮਾਮੀ ਕੋਲੇ, ਬਾਲਾ ਕਰਦੀ ਆ ਉਹ।
ਆਖਿਆ ਕਿਉਂ ਨੀਗਾ? ਸੌ ਸੌ ਆਖਿਆਗਾ। ਐਂ ਦੱਸ ਮੈਨੂੰ ਵੀ ਆਖਿਆ ਕੀ ਨੀ ਤੈਂ?
ਨਾ ਮੈਂ ਕੀ ਕਹਤਾ ਕੁੜੇ ਤੈਨੂੰ, ਹੁਣ ਦੱਸ ਮੈਨੂੰ।
ਮੈਨੂੰ ਐਂ ਮੈਨੂੰ ਐਂ ਦੱਸ ਵੀ ਤੂੰ ਕਿਹਾ ਕੀ ਨੀ? ਲੈ ਸੁਣ ਫੇਰ ਨਾ, ਤੂੰ ਮਾਮੀ ਕੋਲੇ ਐਂ ਕਿਵੇਂ ਆਖਿਆ ਅਕੇ ਜਿੱਦਾਂ ਦੀ ਆਈ ਆ ਸਾਡਾ ਘਰ ਪਿੱਛੇ ਲਿਆ ਤਾ, ਤੇ ਨਾਲੇ ਇਹ ਆਖਿਆ ਅਕੇ ਦਸ ਸਾਲ ਹੋ ਗਏ ਇਹਦੇ ਕੋਲੇ ਕੱਲੀ ਕੁੜੀ ਕੁੜੀ ਐ, ਆ ਸਾਡੀ ਦੇਲੀ ਨੀ ਵਧੀ, ਆ ਮੈਨੂੰ ਅੰਦਰੋਂ ਅੰਦਰ ਖਾਈ ਜਾਂਦਾ ਦੁੱਖ।
ਮੈਂ ਮੇਰੀ ਗੱਲ ਸੁਣ, ਮੈਂ ਕੁਛ ਨਹੀਂ ਆਖਿਆ। ਤੂੰ ਮੇਰੇ ਬਾਰੇ ਮੈਥੋਂ ਸੁਣ ਲੈ ਜਿਹੜੀਆਂ ਜਿਹੜੀਆਂ ਗੱਲਾਂ ਮੇਰੇ ਬਾਰੇ ਤੂੰ ਤੇਰੀ ਮਾਮੀ ਕੋਲੇ ਆਖੀਆਂ ਨੇ।
ਨਾਲੇ ਤੂੰ ਇਹ ਵੀ ਆਖੀ ਐ, ਇਹ ਗੱਲ ਵੀ ਆਖੀ ਐ ਅਕੇ ਮੈਂ ਤਾਂ ਨਾ ਪਾਲੀ ਦਾ ਦੂਜਾ ਵਿਆਹ ਕਰਦੀ ਆ।
ਹਾਂ ਬਸ ਕਰ ਨੀ ਬਸ ਕਰ, ਦੂਜੇ ਵਿਆਹ ਨੂੰ ਮੈਂ ਤੇਰੀ ਮਾਮੀ ਕੋਲੇ ਕੁਛ ਨਹੀਂ ਆਖਿਆ। ਹਜੇ ਤਾਂ ਤੇਰੀ ਮਾਮੀ ਕਹਿੰਦੀ ਸੀ ਸਮਗਾ ਅੱਗੇ ਤੂੰ ਚੁੱਪ ਕਿਉਂ ਕਰੀ ਬੈਠੀ ਐ, ਤੇ ਇੱਕ ਕੁੜੀ ਐ ਕਹਾਂ ਤੇਰੀ ਦੇਣੀ ਨਹੀਂ ਵਧੀ, ਆਪਾਂ ਐ ਕਰੀਏ ਆਪਾਂ ਕੋਈ ਜਵਾਕ ਹੋ ਜਾਊਗਾ, ਚੱਲ ਹੋਰ ਕਰ ਲਈਏ।
ਕੀ ਕਹਿੰਦੀ ਸੀ? ਆਹੋ ਫਿਰ ਤਾਂ ਹੀ ਕਿਹਾ ਹੁਣ।
ਮੇਰੀ ਗੱਲ ਸੁਣ, ਤੂੰ ਮੇਰੇ ਬਾਰੇ ਸੌ ਸੌ ਕੁਛ ਆਖਿਆ, ਕਹਿੰਦੀ ਬੈਠੀ ਰਹਿੰਦੀ ਐ ਮੌਜ ਨਾਲ, ਕਦੇ ਤਾਈ ਕੇ ਵਾਗੀ ਕਦੇ ਚਾਚੀ ਕੇ ਵਾਗੀ, ਕਿਹਦੇ ਜਾਂਦੀ ਆ ਮੈਂ ਦੱਸ ਮੈਨੂੰ?
ਮੈਂ ਕੀ ਆਖਿਆ? ਸਹੀ ਕਰਾ
ਮੈਂ ਭਾਂਡੇ ਨੀ ਕਦੇ ਮਾਂਜੇ?
ਨਾ। ਮੈਂ
ਸਾਰਾ ਦਿਨ ਜਿੰਨੇ ਵਾਰੀ ਭਾਂਡੇ ਹੁਣ ਮੈਂ ਮਾਂਜਦੀ ਆਂ, ਤੇਰੀਆਂ ਰੋਟੀਆਂ ਮੈਂ ਪਕਾ ਦਿੰਨੀ ਆ ਜਦੋਂ ਤੇਰਾ ਦੁੱਖ ਦਾ ਸੁੱਖ ਦਾ ਹੋਵੇ। ਹੋਰ ਦੱਸ ਮੈਂ ਕੀ ਕਰਾਂ?
ਨਾ ਮੈਂ ਮਾਮੀ ਕੋਲੇ ਕਦੋਂ ਆਖਿਆ ਵੀ ਮੇਰੀ ਸੱਸ ਕਿਸੇ ਦੇ ਘਰੇ ਜਾਂਦੀ ਹੈ ਜਾਂ ਕਾਲਜ ਜਾਂਦੀ ਆ?
ਹਾਂ ਮੈਨੂੰ ਪਤਾ ਲੱਗ ਗਿਆ ਸੀ ਤੇਰਾ, ਜਦੋਂ ਤੂੰ ਮੱਚੀ ਮਚਾਈ ਮੈਨੂੰ ਆਈ ਨੀ ਆਖਿਆ ਵੀ ਚਾਹ ਪਈ ਆ, ਤੇ ਤੂੰ ਧਰ ਕੇ ਗਲਾਸ ਮੁੜ ਆਈ।
ਮੈਂ ਤਾਂ ਫਿਰ ਐਂ ਮੁੜੀ ਆ ਜਦੋਂ ਮਾਮੀ ਕੋਲੇ ਤੂੰ ਸੌ ਸੌ ਕੁਛ ਬੋਲੀ ਆ ਮੇਰੇ ਬਾਰੇ।
ਹਾਂ ਮੈਂ ਕੁਛ ਨਹੀਂ ਆਖਿਆ ਤੇਰੀ ਮਾਮੀ ਕੋਲੇ। ਤੇਰੀ ਮਾਮੀ ਤਾਂ ਸੁਣਾ ਤੇਰੀਆਂ ਗੱਲਾਂ ਮੈਨੂੰ ਦੱਸਦੀ ਸੀ, ਕਹਿੰਦੀ ਐਂ ਕਹਿੰਦੀ ਐਂ ਕਹਿੰਦੀ ਤੇਰੀ ਨੂੰਹ।
ਆਹੋ ਹੁਣ ਨਾ ਫਿਰ ਮਾਮੀ ਤੈਨੂੰ ਦੱਸਦੀ ਸੀ, ਤੂੰ ਮਾਮੀ ਦੇ ਹੁੰਦੇ ਬੋਲਦੀ ਨਾ।
ਹਾਂ ਫਿਰ ਮਾਮੀ ਦੇ ਹੁੰਦੇ ਮੈਂ ਕੀ ਬੋਲਾਂ? ਮੈਂ ਕਿਹਾ ਚੱਲ ਕਹਿਤਾ ਹੋਣਾ, ਮੈਂ ਮਗਰੋਂ ਪੁੱਛੂੰਗੀ। ਮੈਂ ਕਿਹਾ ਤੇ ਅੱਜ ਤੂੰ ਹੁਣ ਬਾਲੀ ਕੋਲੇ ਆਪ ਹੀ ਗੱਲਾਂ ਛੇੜ ਕੇ ਬਹਿ ਗਈ।
ਆਹੋ ਹੁਣ ਤਾਂ ਉਲਟਾ ਪਾਉਂਦੀ ਆ ਵੀ ਇਹਨੇ ਮੈਨੂੰ ਕਹਿਤਾ ਤਾਂ ਮੈਂ ਇਹਦੇ ਗ- ਇਹਦੀ ਗੱਲ ਬਣਾ ਦਿਆਂ।
ਹਾਂ ਕੋਈ ਨੀ, ਬਿਸ਼ੱਕ ਦੀ ਤੇਰੀ ਮਾਮੀ ਨੂੰ ਮੂੰਹ ਤੇ ਸੱਦ ਲਈ।
ਹਾਂ ਆਹੋ ਹੁਣ ਮਾਮੀ ਨੂੰ ਮੂੰਹ ਤੇ ਸੱਦ ਲਾ।
ਹਾਂ
ਮੈਂ ਕਿਉਂ ਸੱਦਾਂ ਮਾਮੀ ਨੂੰ ਮੂੰਹ ਤੇ ਜਦੋਂ ਤੂੰ ਗੱਲਾਂ ਆਖੀਆਂ ਨੇਗੀਆਂ?
ਮੈਂ ਕੁਛ ਨਹੀਂ ਆਖਿਆ।
ਆਪਾਂ ਤਾਂ ਬਈ ਨਾ ਚਾਹ ਫੜਾਈਏ ਨਾ ਫੜਾਈਏ ਰੋਟੀ, ਨਾ ਮੈਂ ਧੋਵਾਂ ਇਹਦੇ ਕੱਪੜੇ, ਜਦੋਂ ਮੇਰੇ ਬਾਰੇ ਇੰਨਾ ਇੰਨਾ ਗਲਤ ਬੋਲਦੀ ਐ।
ਹਾਂ ਮੇਰੀ ਗੱਲ ਸੁਣ, ਫਿਰ ਮੈਂ ਵੀ ਨੀ ਭਾਂਡੇ ਮਾਂਜਦੀ, ਮੈਂ ਆਪਦੇ ਕੱਪੜੇ ਧੋ ਲਿਆ ਕਰੂੰਗੀ। ਮੈਂ ਤੈਨੂੰ ਦੱਸਾਂ, ਮੈਂ ਨਾ ਮੈਂ ਰੋਟੀਆਂ ਪਕਾਵਾਂ, ਆਪਦੀਆਂ ਪਕਾ ਲਿਆ ਕਰੀ।
ਧੋ ਲਿਆ ਕਰ, ਮੈਂ ਤਾਂ ਆਪਦੇ ਪਿੰਡੇ ਵਗ ਜੂੰਗੀ। ਆ ਵਿਆਹ ਕਰ ਲਈ ਆਪਦੇ ਮੁੰਡੇ ਦਾ ਦੂਜਾ, ਚੰਗਾ।
ਆਹੋ ਵਗ ਜਾਏਗੀ ਪਿੰਡ। ਆਹੋ
ਓਏ ਤੁਸੀਂ ਮੇਰੀ ਗੱਲ ਸੁਣੋ, ਚੁੱਪ ਕਰ ਜਾਓ, ਚੁੱਪ ਕਰ ਜਾਓ।
ਹਾਂ
ਉਹ ਕਿਉਂ ਕਲੇਸ਼ ਕਰਦੇ ਹੋ ਤੁਸੀਂ ਅੱਗੇ ਕਦੇ?
ਹਾਂ ਨਾ ਮੈਂ ਕਲੇਸ਼ ਕਰਾਂ ਨਾ, ਹਲੇ ਤਾਂ ਇਹ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਵੀ ਕਹਿੰਦੀ ਹੋਊਗੀ ਆ, ਹੁਣ ਤਾਂ ਕੱਲੀ ਮਾਮੀ ਕੋਲ ਹੀ ਆਖਿਆਗਾ, ਹਲੇ ਤੂੰ ਆਪਦੀ ਮਾਂ ਦੀ ਸਾਈਡ ਲੈਣਾ।
ਆਹੋ ਜੇ ਕਿਸੇ ਦੇ ਘਰੇ ਜਾਊਂਗੀ ਤਾਂ ਫੇਰ ਹੀ ਆਖੂੰਗੀ।
ਮੈਂ ਤਾਂ ਨਾ ਆਪਦੀ ਕੁੜੀ ਨੂੰ ਲੈ ਕੇ ਆਪਦੇ ਪੇਕੀ ਜਾਨੀ ਆ, ਕਰੋ ਮੌਜ ਆਪਦੀ।
ਹਾਂ
ਉਹ ਬਹਿ ਜਾ ਬਹਿ ਜਾ ਟਿਕ ਕੇ, ਉਹ ਤੂੰ ਵੀ ਟਿਕ ਜਾ ਕਰਮਾ।
ਬਾਲਾ ਬੋਲਣ ਜਾਣਦੀ ਆ। ਵੇ ਮੈਂ ਕੁਛ ਨਹੀਂ ਆਖਿਆ, ਨਾ ਤੇਰੀ ਮਾਮੀ ਕੋਲੇ ਕੁਛ ਆਖਿਆ, ਨਾ ਮੈਂ ਇਹਦੇ ਬਾਰੇ ਆਖਿਆ ਕੁਛ।
ਤਾਂ ਤੁਸੀਂ ਨਹੀਂ ਹਟਦੀਆਂ।
ਹਲੇ ਤਾਂ ਤੇਰੀ ਮਾਮੀ ਤਾਂ ਮੈਨੂੰ ਗੱਲਾਂ ਦੱਸ ਕੇ ਗਈ ਐ ਇਹਦੀਆਂ, ਇੱਕ ਤੇਰੀ ਨੂੰਹ ਐ ਕਹਿੰਦੀ ਐ, ਤੇਰੀ ਨੂੰਹ ਐ ਕਹਿੰਦੀ ਆ।
ਉਹ ਤੁਸੀਂ ਕਾਹਨੂੰ ਖਹਿੜਾ ਛੱਡ ਦੋ, ਤੁਹਾਡਾ ਘਰੇ ਪਤਾ ਨਹੀਂ ਕੌਣ ਕੋਈ ਕੀ ਸਿੱਟ ਗਿਆ, ਕਦੇ ਲੜੀਆਂ ਦਾ ਪਤਾ ਹੁਣ ਇਹ ਲੜੀ ਜਾਂਦਾ।
ਹਾਂ ਆਹੋ ਆਹੋ ਸਿੱਟ ਗਿਆ ਘਰੇ ਸਾਡੇ।
ਲੈ ਹੁਣ ਮੰਡੀ ਆਏ ਤਾਂ ਹੈਗੇ ਆ, ਉਹ ਤਾਂ ਚੱਲ ਟਾਈਮ ਲੱਗਦਾ ਨਹੀਂ, ਭੂਆ ਕੇ ਵੀ ਗੇੜਾ ਮਾਰ ਹੀ ਜਾਂਦੇ ਆ। ਚਲੋ ਉਹ ਬੈਠਾ ਬਾਈ ਪਾਲੀ ਵੀ।
ਲੈ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਯਾਰ। ਲੈ
ਆ ਮੈਂ ਤਾਂ ਜਾਨੀ ਆ ਪਿੰਡ, ਹੁਣ ਮੈਨੂੰ ਰੋਕ ਕੇ ਦਿਖਾਈ, ਮੈਂ ਤਾਂ ਨਾਲੇ ਚੱਪਲਾਂ 'ਚ ਜਾਊਂਗੀ।
ਕਿੱਧਰ ਜਾਨੀ ਆ ਤੂੰ?
ਪਿੰਡ ਜਾਨੀ ਆ ਆਪਦੇ।
ਪਿੰਡ ਕੀ ਲੈਣ ਜਾਨੀ ਆ?
ਆ ਜਾਊਂਗੀ, ਨਾਲੇ ਤੇਰਾ ਕੱਢੂੰਗੀ ਜਲੂਸ ਜਾ ਕੇ।
ਉਹ ਰਹਿਣ ਦੇ ਰਹਿਣ ਦੇ, ਬਹਿ ਜਾ ਟਿਕ ਕੇ।
ਹਾਂ ਰਹਿਣ ਦੇ ਰਹਿਣ ਦੇ, ਉਦੋਂ ਤਾਂ ਆਪਦੀ ਮਾਂ ਨੂੰ ਇੱਕ ਵਾਰ ਵੀ ਨਹੀਂ ਆਖਿਆ ਹੈਗਾ।
ਓਏ ਆਖਿਆ ਕਿਉਂ ਨੀ, ਤੇਰੇ ਸਾਹਮਣੇ ਤਾਂ ਆਖਿਆ। ਉਹ ਤੁਹਾਨੂੰ ਹੋਇਆ ਕੀ ਆ, ਕਦੇ ਤੁਸੀਂ ਲੜੀਆਂ ਨਾ ਕਰੀਆਂ ਨਾ।
ਨਾ ਲੜੀਆਂ ਨਾ ਕਰੀਆਂ ਨਾ, ਆ ਬਥੇਰਾ ਕੁਛ ਮਾਮੀ ਕੋਲੇ ਬੋਲੀ ਆ, ਹਲੇ ਤੈਨੂੰ ਪਤਾ ਹੀ ਨਹੀਂ ਲੱਗਿਆ ਲੜਨ ਦਾ। ਜਦੋਂ ਅੱਜ ਇੰਨਾ ਇੰਨਾ ਕੁਛ ਕਹਿੰਦੀ ਆ, ਆ ਕੱਲ ਨੂੰ ਕਿਸੇ ਦੇ ਘਰੇ ਜਾ ਕੇ ਹੋਰ
ਓਏ ਊਂ
ਭਾਬੀ ਵੀ ਬੈਗ ਜਿਹਾ ਚੱਕੀ ਖੜੀ ਆ,
ਕਹੂਗੀ।
ਉਹ ਤੂੰ ਬਹਿ ਜਾ ਬਹਿ ਜਾ ਟਿਕ ਕੇ।
ਲੱਗਦਾ ਪਿੰਡ ਜਾਂਦੀ ਆ। ਐ ਜੇ ਕਿਉਂ ਕਰੀ ਜਾਂਦੇ ਨੇ ਇਹ?
ਆ ਚੰਗਾ, ਆ ਕੌਣ ਆਉਂਦਾ?
ਇਹ ਤਾਂ ਸੰਦੀਪ ਆਉਂਦਾ।
ਹੋਰ ਬਾਈ ਕੀ ਹਾਲ ਆ?
ਠੀਕ ਆ ਸੰਦੀਪ, ਕੀ ਹਾਲ ਆ?
ਸਤਿ ਸ੍ਰੀ ਅਕਾਲ ਭਾਬੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ। ਹਾਂ
ਹਾਂ ਵਧੀਆ ਵਧੀਆ।
ਕਿਵੇਂ ਆਏ ਬਾਹਰ ਕੇ ਜੇ ਖੜੇ ਆ ਭਾਬੀ, ਤੂੰ ਬੈਗ ਜਿਹਾ ਚੱਕਿਆ,
ਵਧੀਆ ਠੀਕ ਆ। ਬਸ ਭਾਈ ਮੈਂ ਤਾਂ ਆਪਦੇ ਪਿੰਡ ਜਾਂਦੀ ਸੀ, ਪੁੱਛ ਨਾ ਸਾਡੇ ਘਰੇ ਤਾਂ ਬਾਹਲਾ ਕਲੇਸ਼ ਪੈ ਰਿਹਾ।
ਕੀ ਹੋ ਗਿਆ? ਕਾਹਤੋਂ ਕਹੇ ਜਾ ਕੀ ਹੋ ਗਿਆ?
ਉਹ ਉਹ ਯਾਰ ਪੁੱਛਣਾ ਯਾਰ ਬਾਈ, ਪਤਾ ਨਹੀਂ ਕੀ ਗੱਲ ਹੋਈ ਆ।
ਹੂੰ, ਅੱਛਾ,
ਵਧੀਆ ਰਹਿੰਦੀਆਂ ਸੀ ਘਰੇ ਆਪਦੇ ਰਾਜੀ ਖੁਸ਼ੀ।
ਹਾਂ
ਆ ਮਾਮੀ ਆਈ ਸੀਗੀ, ਥੋੜੇ ਦਿਨ ਹੋ ਗਏ, ਦੋ ਚਾਰ ਦਿਨ ਹੀ ਹੋਏ ਆ ਹਜੇ, ਤੇ ਉਦੋਂ ਦਾ ਇਹਨਾਂ ਨੇ ਘਰੇ ਬਸ ਆਪਦਾ ਲੜਾਈ ਪਾ ਰੱਖੀ ਆ, ਪਤਾ ਨਹੀਂ ਕੀ ਗੱਲ ਹੈ।
ਠੀਕ ਹੈ, ਹਾਂ।
ਬਾਈ ਆ ਤੇਰੀ ਭੂਆ ਨਾ ਪੁੱਛ ਲਾ ਉਹਨੂੰ ਜਾ ਕੇ, ਸੌ ਸੌ ਕੁਛ ਬੋਲਦੀ ਆ ਮੇਰੇ ਕੋਲੇ।
ਓਹੋ,
ਆ ਨਾਲੇ ਮਾਮੀ ਨੇ ਦੱਸਿਆ ਹੀ ਹੋਣਾ ਜਾ ਕੇ ਤੈਨੂੰ।
ਕੋਈ ਨਾ ਆਪਾਂ ਅੰਦਰ ਜਾ ਕੇ ਕਰਦੇ ਆਂ ਗੱਲ, ਆਜੋ ਚਲੋ ਆਪਾਂ ਇਕੱਠੇ ਬਹਿ ਕੇ ਕਰਦੇ ਆਂ ਗੱਲ ਆਪਾਂ, ਕੀ
ਆ ਜਾ ਆ ਜਾ ਬਾਈ, ਆ ਜਾ ਯਾਰ, ਆ ਜਾ ਆ ਜਾ।
ਆ ਮੈਂ ਤਾਂ ਜਾਂਦੀ ਸੀ ਭਾਈ, ਤੇਰੇ ਕਰਕੇ ਮੁੜਿਆ ਈ।
ਗੱਲ ਹੈ। ਹੋਰ ਭੂਆ ਸਿਹਤ ਤਕੜੀ ਰਹਿੰਦੀ ਹੈ ਤੇਰੀ?
ਹਾਂ ਤਕੜੀ ਹੈ ਭਾਈ, ਬਸ ਤਕੜੀ ਕਰ ਰੱਖੀ ਆ ਆ ਭਾਬੀ ਨੇ ਤੇਰੀ ਨੇ।
ਅੱਛਾ,
ਆਹੋ ਭਾਬੀ ਤਾਂ ਆਪੇ ਮਾੜੀ ਆ।
ਕਿਵੇਂ ਕੀ ਗੱਲ ਹੋ ਗਈ? ਕਿਵੇਂ ਭਾਬੀ ਤੂੰ ਵੀ ਬੈਗ ਜਾ ਚੱਕ ਲਿਆ ਸੀ ਨਾਲੇ?
ਮੈਂ ਤਾਂ ਭਈ ਆਪਦੇ ਪਿੰਡ ਜਾਂਦੀ ਸੀ, ਮੈਂ ਤਾਂ ਸੰਦੀਪ ਤੇਰੇ ਕਰਕੇ ਮੁੜਿਆ ਈ।
ਕਿਉਂ ਖੈਰ ਸੁੱਖਾ?
ਖੈਰ ਸੁੱਖ ਕੀ ਆ, ਆ ਮਾਮੀ ਦੱਸ ਕੇ ਗਈ ਆ ਸਾਰਾ ਕੁਛ। ਆ ਤੇਰੀ ਭੂਆ ਨੇ ਤੇਰੀ ਮਾਂ ਕੋਲੇ ਬਥੇਰੀਆਂ ਲੁੱਤੀਆਂ ਲਾਈਆਂ ਨੇ ਮੇਰੇ ਵਿਰੁੱਧ।
ਇਹੋ ਜਿਹੀਆਂ ਕੀ ਲੁੱਤੀਆਂ ਲਾਤੀਆਂ ਹੋਣੀਆਂ ਜਿਹੜੇ ਤੁਸੀਂ ਆਏ ਇੱਕ ਦੂਜੇ ਦੇ ਖਿਲਾਫ ਹੋਈ ਬੈਠੇ ਹੋ?
ਇਹ ਲੈ
ਪਤਾ ਨਹੀਂ ਯਾਰ ਬਾਈ, ਵਧੀਆ ਰਹਿੰਦੀਆਂ ਸੀ ਆਪਦੇ ਘਰੇ, ਹੱਸਦੀਆਂ ਖੇਡਦੀਆਂ ਹੈ ਦੋਨੇ, ਤੇ ਪਤਾ ਨਹੀਂ ਕੀ ਹੋਇਆ ਹੁਣ ਕਾਇਦੇ ਨਾਲ।
ਹਾਂ, ਅੱਛਾ, ਹਾਂ,
ਸਾਰਾ ਦਿਨ ਮੇਰੀ ਗੱਲ ਸੁਣ ਪਹਿਲਾਂ ਸੰਦੀਪ, ਸਾਰਾ ਤਾਂ ਮੈਂ ਘਰੇ ਕੰਮ ਕਰਦੀ ਆ, ਰੋਟੀਆਂ ਮੈਂ ਪਕਾਉਣੀ ਆ, ਦੁੱਖ ਦੇ ਸੁੱਖ ਦੇ ਜਦੋਂ ਜ਼ਿਆਦਾ ਐ ਕਹਿੰਦੇ ਮੇਰਾ ਸਿਰ ਦੁਖਦਾ, ਭਾਵੇਂ ਐ ਕਹਦੇ ਵੀ ਮੇਰੀ ਤਾਂ ਉਂਗਲ ਦੁਖਦੀ ਆ,
ਉਹ ਬਸ, ਹਾਂ, ਅੱਛਾ।
ਆਹੋ
ਤਾਂ ਵੀ ਮੈਂ ਰੋਟੀ ਪਕਾਉਣੀ ਆ ਤੇ ਭਾਂਡੇ ਮੈਂ ਮਾਂਜਦੀ ਆ। ਤੇ ਕਹਿੰਦੀ ਤੇਰੀ ਮਾਂ ਕੋਲੇ ਉਹ ਮੇਰੀ ਬੀਬੀ ਤਾਂ ਸਾਰਾ ਦਿਨ ਅਹ, ਤੁਰੀ ਫਿਰਦੀ ਰਹਿੰਦੀ ਆ, ਕਦੇ ਤਾਏ ਕੇ ਵਾਗੀ ਕਦੇ ਚਾਚੇ ਕੇ ਵਾਗੀ, ਡੱਕਾ ਨੀ ਤੋੜਦੀ।
ਬਾਈ ਮੈਂ ਇਹ ਗੱਲ ਜਮਾ ਨੀ ਆਖੀ ਮਾਮੀ ਕੋਲੇ, ਇਹ ਤਾਂ ਉਹੀ ਗੱਲ ਬਣਾਉਂਦੀ ਆ ਵੀ ਮੈਂ ਕਹਿਤਾ ਨਾ ਫਿਰ ਹੁਣ ਉਲਟ ਮੈਂ ਇਹਦੇ ਸਿਰ ਤੇ ਪਾ ਦਿਆਂ। ਇਹ ਕਹਿੰਦੀ ਆ ਸਮਾਂ ਤੇਰੀ ਮਾਂ ਕੋਲੇ ਆ, ਕਹਿੰਦੀ ਸਾਡੀ ਬਹੂ ਤਾਂ ਜਿੱਦਾਂ ਦੀ ਆਈ ਆ ਸਾਡੇ ਤਾਂ ਘਰ ਲੈ ਲਿਆ, ਆ ਕਿ ਮੁੰਡਾ ਨੀ ਹੋਇਆ, ਇਹ ਤਾਂ ਕੁੜੀਆਂ ਹੋ ਗਈਆਂ।
ਓਹੋ, ਉਹ ਤੁਹਾਡੀਆਂ ਗੱਲਾਂ ਮੈਂ ਸਮਝ ਗਿਆ। ਉਹ ਮੇਰੀ ਮਾਂ ਦਾ ਸੁਭਾਅ ਹੀ ਇਹੋ ਜਿਹਾ ਗਾ, ਤੁਹਾਡੇ 'ਚ ਕਾਹਨੂੰ ਕੋਈ ਗਲਤੀ ਐ? ਉਹ ਤਾਂ ਇੱਕ ਦੂਜੀ ਤੋਂ ਕਰਕੇ ਇੱਕ ਦੂਜੀ ਕੋਲੇ ਦੂਜੀ ਗੱਲ ਪਲਟਾ ਪਲਟਾ ਕੇ ਕਰ ਦਿੰਦੀ ਐ। ਉਹਦਾ ਰੱਬ ਕੰਨੀ ਐ ਬਖਸ਼ ਮਿਲੀ ਹੋਈ ਆ ਉਹਨੂੰ ਤਾਂ ਬੋਲਣ ਦੀ।
ਹੈਂ?
ਉਹਦੇ ਤੁਸੀਂ ਗੱਲਾਂ 'ਚ ਕਿੱਧਰੋਂ ਆ ਗਈਆਂ?
ਅੱਛਾ, ਇਹਦਾ ਮਤਲਬ ਮਾਮੀ ਸਾਰਾ ਕੁਝ ਝੂਠ ਕਹਿੰਦੀ ਆ?
ਹੋਰ
ਨਹੀਂ ਨਹੀਂ ਬਾਈ,
ਹੋਰ ਉਹਦਾ ਝੂਠ ਇਹੋ ਜਿਹਾ ਕੁਛ ਹੀ ਕਰਦੀ ਆ ਉਹ।
ਅੱਛਾ ਬਾਈ।
ਹੋਰ ਬਾਈ, ਮੈਂ ਆਪਦੀ ਮਾਂ ਨੂੰ ਐ ਕੌਣ ਕਹਿ ਦੂਗਾ ਨਹੀਂ?
ਹਾਂ, ਇਹ ਵੀ ਤੇਰੀ ਗੱਲ ਠੀਕ ਆ।
ਹਾਏ ਨਾ ਭਾਈ, ਫਿਰ ਇਹ ਤਾਂ ਮਾਮੀ ਦੀ ਗਲਤ ਗੱਲ ਆ।
ਹਾਂ, ਉਹਦਾ ਸੁਭਾਅ ਹੀ ਐਵੇਂ ਹੈਗਾ, ਉਹਦਾ ਲੁੱਤੀਆਂ ਬਹੁਤ
ਹਾਂ ਆਪਦੀ।
ਨਾ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਭਾਬੀ ਐ ਕਰਦੀ ਹੈ, ਮੇਰੇ ਨਾਲ ਤਾਂ ਵਧੀਆ ਰਹਿੰਦੀ ਸੀਗੀ।
ਲਾਉਂਦੀ ਆ। ਉਹ ਕਾਹਨੂੰ ਭੂਆ, ਉਹ ਸਾਡੇ ਮੇਰੀ ਮਾਸੀ ਕੇ ਵੀ ਉਹਨੇ ਤਾਂ ਐਂ ਕਲੇਸ਼ ਪਵਾਤਾ ਸੀਗਾ, ਮਸਾਂ ਨਿਬੇੜ ਕੇ ਆਇਆ ਉਹਨਾਂ ਦਾ ਵੀ।
ਅੱਛਾ,
ਹੋਰ ਉਹ ਤਾਂ ਐਂ ਕਰਦੀ ਫਿਰਦੀ ਰਹਿੰਦੀ ਆ ਹੁਣ।
ਅੱਛਾ, ਤੇਰੀ ਮਾਸੀ ਤੇ ਉਹਦੀ ਨੂੰਹ ਵੀ ਲੜਾਤੀਆਂ?
ਹੋਰ ਉਹ ਦੋਹੇ ਉਹ ਲੜਾਤੀਆਂ।
ਮੈਨੂੰ ਤਾਂ ਇਹ ਨਹੀਂ ਪਤਾ ਸੀਗਾ ਵੀ ਇਹਦਾ ਇਹੋ ਜਿਹਾ ਸੁਭਾਅ ਹੈ, ਮੇਰੇ ਕੋਲ ਤਾਂ ਚੰਗੀ ਨਾ ਮੰਦੀ ਕਦੇ ਕਰੀ ਨਹੀਂ ਸੀ।
ਫਿਰ ਇਹਦਾ ਮਤਲਬ ਤਾਂ
ਨਹੀਂ ਨਹੀਂ ਭੂਆ, ਹੁਣ ਉਹ ਸੁਭਾਅ ਕਾਹਨੂੰ ਰਹਿ ਗਿਆ ਉਹਦਾ, ਹੁਣ ਤਾਂ ਬਾਹਲੀ ਬਦਲ ਗਈ ਉਹ।
ਅੱਛਾ ਯਾਰ,
ਹੋਰ
ਅੱਛਾ, ਇਹਦਾ ਮਤਲਬ ਉਮਰ ਦੇ ਹਿਸਾਬ ਨਾਲ ਬੰਦੇ ਦਾ ਫਰਕ ਪੈ ਜਾਂਦਾ।
ਫਰਕ ਪੈ ਜਾਂਦਾ।
ਫਰਕ ਪੈ ਜਾਂਦਾ।
ਹਾਂ, ਇਹਦਾ ਮਤਲਬ ਤਾਂ
ਅੱਛਾ, ਉਧਰ ਉਧਰ ਹੀ ਕਰਨ ਦੀ ਆਦਤ ਬਣ ਗਈ।
ਹਾਂ
ਮੈਂ ਤਾਂ ਆਪ ਸੋਚੀ ਜਾਂਦਾ ਵੀ ਕਿੰਨੇ ਸਾਲ ਹੋ ਗਏ, ਨੌ ਦਸ ਸਾਲਾਂ ਦੀ ਕੁੜੀ ਵੀ ਹੋ ਗਈ, ਕਦੇ ਲੜੀਆਂ ਨਾ ਕਰੀਆਂ, ਅੱਜ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ।
ਹਾਂ ਤਾਂ
ਮਾਂ
ਉਹ ਤਾਂ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਕਦੇ ਲੜੀਆਂ ਨਹੀਂ ਕਰੀਆਂ ਨਹੀਂ, ਵੀ ਅੱਜ ਅਚਾਨਕ ਵੀ ਆਇਆ ਆਹ ਗੱਲਾਂ ਸਾਡੇ 'ਚ ਹੋਣ ਲੱਗ ਗਈਆਂ, ਇਹਨਾਂ ਨੂੰ ਆਪ ਨੂੰ ਵੀ ਦਿਮਾਗ ਲਾਉਣਾ ਚਾਹੀਦਾ।
ਹਾਂ ਭਾਈ, ਇਹਦਾ ਮਤਲਬ ਤਾਂ ਸਾਡੇ 'ਚ ਕਮੀ ਆ, ਅਸੀਂ ਮਾਮੀ ਦੀਆਂ ਗੱਲਾਂ 'ਚ ਆਏ ਆ।
ਹਾਂ,
ਹਾਂ,
ਮਾਮੀ ਤਾਂ ਆਪਦਾ ਚਲਾਕਪਣਾ ਦਿਖਾ ਗਈ, ਸਾਡੇ 'ਚ ਲੜਾਈ ਪਵਾ ਗਈ। ਇਹ ਤਾਂ ਬੰਦੇ ਨੂੰ ਆਪ ਸੋਚਣਾ ਪੈਣਾ
ਉਹੀ ਤਾਂ ਗੱਲ ਆ।
ਤੁਸੀਂ ਆਪ ਸੋਚਣਾ ਸੀਗਾ ਇਸ ਗੱਲ ਬਾਰੇ।
ਚਾਹੀਦਾ। ਹਾਂ ਬਈ ਸੰਦੀਪ, ਇਹ ਤਾਂ ਤੇਰੀ ਗੱਲ ਸਹੀ ਆ, ਇਹ ਤਾਂ ਕਮੀ ਸਾਡੇ 'ਚ ਹੀ ਆ। ਆ ਜਿਹੜੀਆਂ ਅਸੀਂ ਇੰਨੇ ਟਾਈਮ ਦੀਆਂ ਇਕੱਠੀਆਂ ਰਹਿੰਦੀਆਂ ਰਹਿੰਦੀਆਂ ਮਿੰਟਾਂ 'ਚ ਗੱਲਾਂ 'ਚ ਆ ਗਈਆਂ ਕਿਸੇ ਦੀਆਂ 'ਚ।
ਹੂੰ,
ਹਾਂ,
ਬੰਦੇ ਨੂੰ ਆਪਦੇ ਆਪ ਤੇ ਵਿਸ਼ਵਾਸ ਹੋਣਾ ਜ਼ਰੂਰੀ ਹੈ।
ਉਹ ਚੱਲ ਸ਼ੁਕਰ ਆ, ਇਹ ਤਾਂ ਮੌਕੇ ਤੇ ਸੰਦੀਪ ਆ ਗਿਆ ਆ, ਨਹੀਂ ਤਾਂ ਹੋਰ ਹੀ ਕੰਮ ਹੋ ਗਿਆ ਸੀਗਾ।
ਉਹੀ ਤਾਂ ਗੱਲ ਆ।
ਉਹੀ ਗੱਲ ਹੈ, ਜੇ ਦੂਜੇ ਦੀਆਂ ਆਪਾਂ ਸੁਣਦੇ ਆ ਫੇਰ ਹੀ ਸੁਣਾਉਂਦਾ ਅਗਲਾ, ਨਹੀਂ ਕਿਸੇ ਦੀ ਕੀ ਜ਼ਰੂਰਤ ਆ ਵੀ ਕੋਈ ਕਿਸੇ ਦੇ ਘਰੇ ਲੜਾਈ ਪਵਾ ਜੇ, ਹਨਾ।
ਹਾਂ।
ਨਹੀਂ ਤੂੰ ਕਿਉਂ ਸੁਣੀਆਂ ਫਿਰ?
ਮੈਂ ਤਾਂ ਬਸ ਊਂ ਹੀ ਸੁਣ ਲਈਆਂ, ਮੈਨੂੰ ਕੀ ਪਤਾ ਸੀ।
ਹਾਂ, ਫਿਰ ਤੇਰੇ ਵਾਂਗੂ ਮੈਂ ਸੁਣ ਲਿਆ, ਮੈਂ ਤਾਂ ਸੰਗਾ ਉਹਨੂੰ ਆਖਿਆ ਵੀ ਨਹੀਂ ਕੁਛ। ਮੈਂ ਤਾਂ ਆਖਿਆ, ਮੈਂ ਕਿਹਾ ਨਾ ਭਾਈ ਸਾਡੇ ਤਾਂ ਕੁੜੀ ਆ, ਮੈਂ ਕਿਹਾ ਉਹੀ ਪੁੱਤਾਂ ਵਰਗੀ ਆ।
ਉਹ ਮਾਮੀ ਨੇ ਤਾਂ ਗੱਲ ਹੀ ਇੰਨੀ ਸਫਾਈ ਨਾਲ ਕਹੀ, ਮੈਨੂੰ ਤਾਂ ਸੱਚੀ ਯਕੀਨ ਹੋ ਗਿਆ ਸੀ।
ਅੱਛਾ, ਚੱਲ ਕੋਈ ਨਹੀਂ, ਬਚਤ ਰਹੇਗੀ ਭਾਈ।
ਹਾਂ ਹਾਂ,
ਸ਼ਾਬਾਸ਼ ਏ ਤੇਰੇ, ਜਿਹੜਾ ਟਾਈਮ ਸਿਰ ਆ ਗਿਆ ਤੂੰ। ਤੂੰ ਕਿਵੇਂ ਆਇਆ ਸੀ ਸੰਦੀਪ, ਕਿ ਗਾਂ ਅਚਾਨਕ?
ਹੋਰ ਬਾਈ, ਮੈਂ ਤਾਂ ਬਾਈ ਮੰਡੀ ਆਇਆ ਸੀਗਾ, ਮੈਂ ਕਿਹਾ ਚੱਲ ਇੱਧਰ ਵੀ ਗੇੜਾ ਮਾਰ ਜਾਂਦੇ ਆ ਭੂਆ ਕੇ, ਊਂ ਤਾਂ ਦੇਖ ਟਾਈਮ ਲੱਗਦਾ ਨਹੀਂ। ਮੈਂ ਕਿਹਾ ਚੱਲ ਹੁਣ ਜਾਂਦੇ ਹੱਥ ਲੱਗਦੇ ਹੱਥ ਵੀ ਇੱਧਰ ਵੀ ਗੇੜਾ ਮਾਰ ਜਾਂਦੇ ਆ।
ਹਾਂ,
ਇਹ ਤਾਂ ਸੱਚੀ ਕਿਹਾ ਸਿਆਣਿਆਂ ਨੇ
ਚੱਲ ਵਧੀਆ ਕੀਤਾ।
ਹਾਂ
ਵੀ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਆ ਲੋਕਾਂ ਦੇ ਪਿੱਛੇ ਲੱਗ ਕੇ ਤਾਂ ਬਥੇਰੇ ਲੋਕਾਂ ਨੇ ਆਪਦੇ ਘਰ ਖਰਾਬ ਕਰੇ ਆ।
ਤੇ ਹੋਰ ਪਹਿਲਾਂ ਆਪਦੇ ਪਰਿਵਾਰ ਨਾਲ ਸਾਰੀ ਗੱਲ ਸਹਿਮਤੀ ਹੋਣੀ ਚਾਹੀਦੀ ਹੈ, ਕਿਉਂ ਸੰਦੀਪ?
ਹਾਂ, ਆ ਜਿਹੜੀਆਂ ਲੋਕਾਂ ਦੀਆਂ ਸੁਣਦੇ ਨੇ ਅਹ ਉਹਨਾਂ ਦੇ ਘਰ ਹੀ ਖਰਾਬ ਹੁੰਦੇ ਨੇ, ਜਿਹੜੇ ਨਹੀਂ ਸੁਣਦੇ ਨੇ ਉਹ ਵਧੀਆ ਹੱਸਦੇ ਵਸਦੇ ਨੇ।
ਹਾਂ ਬਾਈ, ਨਾਲੇ ਭਾਬੀ ਆ ਲੜ ਕੇ ਆਏ ਨੀ ਝੋਲਾ ਚੱਕ ਕੇ ਜਾਣਾ ਚਾਹੀਦਾ, ਅੱਗੇ ਤੋਂ ਕਈ ਵਾਰੀ ਬਹਿ ਕੇ ਸੁਲਝਾ ਲਏ ਗੱਲ ਇਹ।
ਹਾਂ,
ਹਾਂ ਬਈ, ਇਹ ਗੱਲ ਤਾਂ ਤੇਰੀ ਠੀਕ ਹੈ ਸੰਦੀਪ, ਇਹ ਗੱਲ ਸਹੀ ਕੀਤੀ ਆ ਤੈਂ ਵੀ ਐਵੇਂ ਹੀ ਫਿਰ ਵਾਧਾ ਵੱਧ ਵੱਧ
ਹਾਂ,
ਬਾਹਰ
ਜਾਂਦਾ।
ਵੱਜ ਜਾਂਦਾ।
ਜਾਂਦਾ। ਚੱਲ ਹੁਣ ਤੂੰ ਐਂ ਕਰ, ਸੰਦੀਪ ਨੂੰ ਵੀ ਆਏ ਨੂੰ ਕਿੰਨਾ ਟਾਈਮ ਹੋ ਗਿਆ, ਆਪਾਂ ਤਾਂ ਇੱਥੇ ਗੱਲੀ ਲੱਗ ਗਏ, ਤੇ ਤੂੰ ਚਾਹ ਬਣਾ ਕੇ ਲਿਆ ਕਰਾਂ।
ਠੀਕ ਆ, ਬਣਾਉਣੀ ਆ।
ਲੈ ਦੇਖ ਲੈ ਬਾਈ ਕੀ ਕੁਛ ਕਰ ਗਈ ਮੇਰੀ ਮਾਂ ਆ ਕੇ, ਉਹਨੂੰ ਆਏ ਨਹੀਂ ਪਤਾ ਵੀ ਇਹ ਗੱਲਾਂ ਵੀ ਆਪਦੇ ਜਵਾਕਾਂ ਦੀ ਪੈ ਜਾਂਦੀਆਂ ਨੇ ਉਲਟ ਹੈ। ਉਹਨੂੰ ਸਮਝਣਾ ਚਾਹੀਦਾ ਗਾ, ਹੁਣ ਸਿਆਣੀ ਬਿਆਣੀ ਹੋ ਰਹੀ ਆ।
ਉਹੀ ਤਾਂ ਗੱਲ।
ਉਹਨੇ ਤਾਂ ਜਚਾਤੀਆਂ ਗੱਲਾਂ ਭਾਈ।
ਹਾਂ ਦੇਖ ਲੈ ਭੂਆ, ਆਏ ਨਹੀਂ ਕਰਨਾ ਚਾਹੀਦਾ।
ਹਾਂ।
ਮੈਂ ਵੀ ਘਰੇ ਜਾ ਕੇ ਲਾਊਂ ਮੇਰੀ ਮਾਂ ਦੀ ਕਲਾਸ।
ਮੈਂ ਤਾਂ ਘਰੇ ਨਹੀਂ ਸੀਗਾ, ਮੈਂ ਤਾਂ ਗਿਆ ਸੀ ਖੇਤ।
ਹਾਂ ਠੀਕ ਹੈ।
ਜਦੋਂ ਮੈਂ ਉਹ ਮਾਮੀ ਨੂੰ ਕੱਲ ਮੈਂ ਚੜਾ ਕੇ ਆਇਆ ਪਰਸੋਂ ਜਿੱਦੇ ਗਈ ਆ ਉਹ ਮੋਟਰਸਾਈਕਲ ਤੇ ਆਪ ਅੱਡੇ ਤੇ, ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ।
ਹੂੰ,
ਮੇਰੇ ਆਉਂਦੇ ਨੂੰ ਇਹ ਦੂਜੇ ਦਿਨ ਜਦੋਂ ਮੈਂ ਖੇਤੋਂ ਆਇਆ, ਇਹ ਤਾਂ ਛੱਤਰ ਛੱਤਰੀ ਹੋਈ ਜਾਣ।
ਉਹ ਤਾਂ ਬਾਈ ਫਿਰ ਹੋਣਗੇ ਹੀ ਜਦੋਂ ਕੰਨ ਭਰੇ ਨੇਗੇ।
ਹਾਂ, ਪਤਾ ਨਹੀਂ ਤਾਂ ਕੰਨ ਹੀ ਇਹੋ ਜਿਹੇ ਭਰ ਕੇ ਗਈ ਸੀ ਉਹ ਤਾਂ।
ਹਾਂ ਹਾਂ,
ਪੁੱਛ ਨਾ, ਤੂੰ ਨਾ ਜਾ ਕੇ ਮਾਮੀ ਨੂੰ ਸਮਝਾਈ।
ਨਾ ਬਈ, ਮੈਂ ਚੰਗੀ ਕਲਾਸ ਲਾਉਂ ਜਾ ਕੇ।
ਹਾਂ, ਐ ਨਾ ਅੱਗੇ ਵਾਸਤੇ ਕਿਸੇ ਦੇ ਹੋਰ ਨਾ ਕਰੂਗੀ।
ਹੋਰ ਨਾ ਕਰੂਗੀ।
ਕੱਲ ਨੂੰ ਭਾਈ ਘਰੇ ਉਹਦੇ ਵੀ ਨੂੰਹ ਆਉਣੀ ਐ।
ਆਉਣੀ ਆ ਬਈ, ਆਉਣੀ ਆ, ਉਹੀ ਗੱਲ ਆ ਫਿਰ, ਕੀ ਪਤਾ ਉਹਦੀ ਨੂੰ ਕਹੇ ਜੀ ਆਊਗੀ ਕਹਾ।
ਹਾਂ। ਹਾਂ, ਉਹੀ ਤਾਂ ਗੱਲ ਆ ਵੀ ਸਾਰਾ ਗੱਲਾਂ ਸੋਚਣੀਆਂ ਪੈਂਦੀਆਂ।
ਸੋਚਣੀਆਂ ਪੈਂਦੀਆਂ ਨੇ ਬਈ ਇਹ।
ਚੱਲ ਭਾਈ, ਪੀ ਲੋ ਚਾਹ ਪਾਣੀ ਸੰਦੀਪ।
ਠੀਕ ਆ ਬਈ।